ਇਹ ਨਾਮ ਇਹਦਾ ਅਨਮੋਲ ਆ ਜੀ। ਆਪਣੇ ਘਰ ਦੇ ਹੋਮ ਬਰੀਡ ਹੈਗੀ, ਉਹਦੀ ਮਦਰ ਸੀ, ਉਹ ਵੀ ਆਪਣੇ ਘਰ ਦੀ ਸੀ। ਇਹਦੀ ਹਾਈਟ ਦੀ ਗੱਲ ਕਰੀਏ 5 ਫੁੱਟ 8 ਇੰਚ ਹੈ ਜੀ। ਲੈਂਥ ਇਹਦੀ 13.5 ਫਿੱਟ ਹੈ ਤੇ ਵਜਨ ਇਹਦਾ 13.5 ਕੁਇੰਟਲ ਹੈ, ਜੋ ਕਿ ਐਤਕੀ ਘਟਾਤਾ। ਪਹਿਲਾਂ ਇਹਦਾ ਸੀ 15 ਕੁਇੰਟਲ 70 ਕਿਲੋ। ਟੀਮ ਤਾਂ ਦੇਖੋ ਪੁਸ਼ਕਰ ਤੇ ਗਏ ਸੀ ਜੀ 2023 ਚ, ਉਦੋਂ 22.5 ਕਰੋੜ ਰੁਪਏ ਆਇਆ ਸੀਗਾ ਆਸਟ੍ਰੇਲੀਆ ਤੋਂ ਆਫਰ। ਇੱਕ ਉੱਥੋਂ ਸ਼ੀਸ਼ੀਲਾ ਕਿੰਨਰ ਪੁਸ਼ਕਰ ਮੇਲੇ ਤੇ ਉਹਨੇ ਲਾਇਆ ਸੀ ਤੇ 2024 ਦੇ ਵਿੱਚ ਇਹਦਾ 23 ਕਰੋੜ ਰੁਪਏ ਲੱਗ ਚੁੱਕਿਆ ਸੀ। ਤੇ ਬਾਕੀ ਇਹਨੂੰ ਖੁਰਾਕ ਵੀ ਆਪਾਂ ਸਾਨੂੰ ਨਹੀਂ ਮਿਲੀ, ਜਿਹੜੇ ਮੇਰੇ ਫਾਦਰ ਸਾਹਿਬ ਨੇ ਇਹਨੂੰ ਪਾਈ ਹੋਈ ਆ। ਛੋਲੇ ਬਦਾਮ ਇਹਨੂੰ ਪਾਏ ਹੋਏ, ਕਾਜੂ ਵੀ ਪਾਏ ਹੋਏ, ਆਂਡੇ ਵੀ ਚੱਲਦੇ ਰਹੇ ਇਹਦੇ।
ਦੇ ਮੇਲੇ 'ਚ ਮੌਜੂਦ ਆ, ਜਿੱਥੇ ਘੋੜੇ ਘੋੜੀਆਂ ਤੁਹਾਨੂੰ ਦਿਖਾਏ ਆ, ਉੱਥੇ ਹੀ ਅੱਜ ਝੋਟਾ ਦਿਖਾਉਣ ਜਾ ਰਿਹਾ। ਪਹਿਲਾਂ ਤਸਵੀਰਾਂ ਦੇਖੋ, ਇਹ ਹੈ ਅਨਮੋਲ ਨਾਂ ਦਾ ਝੋਟਾ, ਜਿਹੜਾ ਅੰਤਰਰਾਸ਼ਟਰੀ ਚੈਂਪੀਅਨ ਆ, ਜਿਹੜਾ ਜਿੱਥੇ ਜਾਂਦਾ ਹੈ ਉੱਥੇ ਹੀ ਆਪਦੀ ਧਾਕ ਜਮਾ ਕੇ ਆਉਂਦਾ ਹੈ। ਪੁਸ਼ਕਰ 'ਚ ਵੀ ਇਹ ਚੈਂਪੀਅਨਸ਼ਿਪ ਰਿਹਾ ਜੀ। ਕਹਿੰਦੇ ਪੁਸ਼ਕਰ ਮੇਲੇ ਵਿੱਚ ਨਾ ਜਾਵੇ ਤਾਂ ਪੁਸ਼ਕਰ ਦਾ ਮੇਲਾ ਜਿਹੜਾ ਫਿੱਕਾ ਨਜ਼ਰ ਆਉਂਦਾ। ਪੁਸ਼ਕਰ ਮੇਲੇ ਵਿੱਚ ਵੀ ਇਸ ਨੇ ਆਪਣੀ ਧਾਕ ਜਮਾਈ ਹੈ। ਇਸ ਦੇ ਮਾਲਕ ਨੇ ਜਿਹੜੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਪੂਰੀ ਪੂਰੀ ਉਹਨਾਂ ਨਾਲ ਗੱਲਬਾਤ ਕਰਾਂਗੇ। ਨਾਲ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਲੋਕਾਂ ਦਾ ਜਿਹੜਾ ਇਕੱਠ ਹੈ ਝੋਟੇ ਨੂੰ ਦੇਖਣ ਲਈ। ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ, ਜਿੱਥੇ ਇੱਕ ਪਾਸੇ ਮੇਲੇ ਤੇ ਇਕੱਠ ਹੈ, ਉੱਥੇ ਹੀ ਦੂਜੇ ਪਾਸੇ ਝੋਟਾ ਦੇਖਣ ਲਈ ਵੀ ਲੋਕਾਂ ਦਾ ਇਕੱਠ ਹੈ। ਬਾਈ ਜੀ, ਕੀ ਹਾਲ ਹੈ ਸਭ ਤੋਂ ਪਹਿਲਾਂ ਤਾਂ?
ਵਧੀਆ ਜੀ, ਸਾਰਿਆਂ ਨੂੰ ਜਿਹੜੇ ਆਪਣੇ ਦੇਖਿਓ ਚੈਨਲ ਨੂੰ ਸਤਿ ਸ੍ਰੀ ਅਕਾਲ ਜੀ ਆਪਣਾ। ਤੇ ਬਾਕੀ ਨਹੀਂ, ਮੇਰਾ ਨਾਮ ਕੁਲਵਿੰਦਰ ਗਿੱਲ ਹੈ ਜੀ, ਜਗਤਾਰ ਮੇਰੇ ਡੈਡੀ ਦਾ ਜੀ।
ਬਾਈ ਜਗਤਾਰ, ਤੁਹਾਡਾ ਨਾਮ ਜਗਤਾਰ ਹੈ? ਕੁਲਵਿੰਦਰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਝੋਟਾ ਕੀ ਨਾਮ ਹੈ ਇਹਦਾ, ਕਿੱਥੇ ਕਿੱਥੇ ਜੇਤੂ ਰਿਹਾ? ਕਹਿੰਦੇ ਜੇ ਪੁਸ਼ਕਰ ਮੇਲੇ 'ਚ ਨਾ ਜਾਵੇ ਤਾਂ ਮੇਲਾ ਸੁੰਨਾ ਲੱਗਦਾ ਹੈ।
ਹਾਂਜੀ, ਪਹਿਲਾਂ ਤਾਂ ਇਹਦਾ ਨਾਂ ਦੀ ਗੱਲ ਕਰੀਏ, ਨਾਮ ਇਹਦਾ ਅਨਮੋਲ ਆ ਜੀ। ਆਪਣੇ ਘਰ ਦੇ ਹੋਮ ਬਰੀਡ ਹੈਗੀ, ਉਹਦੀ ਮਦਰ ਸੀ, ਉਹ ਵੀ ਆਪਣੇ ਘਰ ਦੀ ਸੀ। ਤੇ ਜੋ ਆਪਾਂ ਇਹਦੀ ਪੁਸ਼ਕਰ ਦੀ ਕਰੀਏ, ਪੁਸ਼ਕਰ ਐਸਾ ਮੇਲਾ ਜੀ, ਜਦੋਂ ਦਾ ਜਾਣ ਲੱਗਿਆ ਇਹ, ਇਹਦੇ ਇੰਨੇ ਫੈਨ ਬਣੇ, ਇੰਨੇ ਬਣੇ ਆ ਕਿ ਅਸੀਂ ਐਤਕੀ ਗਏ ਨਹੀਂ 2025 ਵਿੱਚ ਤੇ ਸਾਨੂੰ ਦਿਨ ਦਾ 100 100 200 200 ਫੋਨ ਆਉਂਦਾ ਰਿਹਾ ਕਿ ਤੁਸੀਂ ਕਿਉਂ ਨਹੀਂ ਆਏ। ਤੇ ਮੰਨ ਕੇ ਚਲੋ ਸੁਪਰਸਟਾਰ ਹੀ ਆ ਮੇਲਾ ਪੁਸ਼ਕਰ ਦਾ ਇਹ, ਇਹਦੇ ਨਾਲ ਮੇਲਾ ਸਾਰਾ ਅਧੂਰਾ ਰਹਿੰਦਾ। ਤੇ ਬਾਕੀ ਕਿਹੜੇ ਮੇਲੇ ਤੇ ਜਾਂਦਾ ਇਹ, ਆਪਦੀ ਛਾਪ ਛੱਡ ਕੇ ਆਉਂਦਾ। ਤੇ ਬਾਕੀ ਤੁਸੀਂ ਜੋ ਆ ਪਿਆਰ ਕਰਦੇ ਅਨਮੋਲ ਨੂੰ ਦੇਖਣ ਵਾਸਤੇ ਆਉਂਦੇ ਕਿਸਾਨ ਭਰਾ ਆਪਣੇ, ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਇਕੱਠ ਆ। ਆਪਾਂ ਬਠਿੰਡੇ ਵੀ ਜਾਂਦੇ ਰਹਿੰਦੇ ਕਿਸਾਨ ਮੇਲੇ, ਸਾਰੇ ਮੇਲੇ ਤੇ ਜਾਂਦੇ ਹਾਂ, ਕਿੱਥੇ ਵੀ ਹੋਵੇ। ਹਾਂਜੀ।
ਅਨਮੋਲ ਦੀ ਗੱਲ ਕਰੀਏ ਤਾਂ ਅਨਮੋਲ ਦਾ ਕਿੰਨਾ ਅੱਜ ਕੱਦ ਕਿੰਨਾ ਬਾਈ ਜੀ, ਲੰਬਾ ਕਿੰਨਾ ਹੈਗਾ, ਵਜਨ ਕਿੰਨਾ ਹੈਗਾ, ਤੇ ਇਹਦਾ ਸੀਮਨ ਵਗੈਰਾ ਵੀ ਨਿਕਲਦਾ ਕਰਦੇ ਹੋ?
ਇਹਦੀ ਹਾਈਟ ਦੀ ਗੱਲ ਕਰੀਏ 5 ਫੁੱਟ 8 ਇੰਚ ਹੈ ਜੀ।
ਹਾਂ।
ਲੈਂਥ ਇਹਦੀ 13.5 ਫਿੱਟ ਹੈ ਤੇ ਵਜਨ ਇਹਦਾ 13.5 ਕੁਇੰਟਲ ਹੈ, ਜੋ ਕਿ ਐਤਕੀ ਘਟਾਤਾ। ਪਹਿਲਾਂ ਇਹਦਾ ਸੀ 15 ਕੁਇੰਟਲ 70 ਕਿਲੋ। ਤੇ ਇਹਦਾ ਆਪਾਂ ਸੀਮਨ ਸਪਲਾਈ ਕਰਦੇ ਹਾਂ, ਆਪਣਾ ਸੀਮਨ ਅੱਜ ਤੱਕ ਗੁਜਰਾਤ, ਐਮਪੀ, ਇੱਧਰ ਸਾਰੇ ਕਿਤੇ ਜਾ ਚੁੱਕੇ ਆ। ਮੈਂ ਇੱਧਰ ਬਟਾਲੇ ਤੱਕ ਜਾ ਚੁੱਕਿਆ। ਮੰਨ ਕੇ ਚਲੋ ਆਪਣੇ ਸਾਰੇ ਭਾਰਤ ਦੇ ਸੀਮਨ ਇਹਦਾ ਫੈਲ ਚੁੱਕਿਆ ਹੈਗਾ।
ਪਰ ਆਪਾਂ ਦਿੰਨੇ ਘੱਟ ਡੋਜ਼ਾਂ ਡਾਕਟਰਾਂ ਨੂੰ ਵੀ ਸਾਰਿਆਂ ਨੂੰ ਕਿ ਪਹਿਲਾਂ ਪਹਿਲਾਂ ਰਿਜ਼ਲਟ ਲਈ, ਕਿਉਂ ਸਾਡੇ ਕੋਲ ਤਾਂ ਹੈਗੇ ਆ ਜਿੱਥੇ ਉਹ ਸੀਮਨ ਦਿੰਨੇ ਆ, ਪਹਿਲਾਂ ਰਿਜ਼ਲਟ ਲਈ ਦਿਖਾਉਣੇ ਆ, ਫੇਰ ਦਿੰਨੇ ਆ। ਹੁਣ ਉਹ ਯੂਪੀ ਦਿੱਤਾ ਸੀ, ਯੂਪੀ ਹੁਣ ਆਪਾਂ ਸੀਮਨ ਸਪਲਾਇਰ ਬਣਾਏ ਆਪਾਂ, ਪਹਿਲਾਂ ਆਪਾਂ ਖੁਦ ਦੇ ਕੇ ਜਾ ਕੇ ਜਾਂਦੇ ਰਹੇ ਆ, ਦੇ ਕੇ ਆਉਂਦੇ ਰਹੇ ਆ।
ਕਿੱਥੇ ਕਿੱਥੇ ਭੇਜਦੇ ਹੋ ਸੀਮਨ ਫਿਰ ਤੁਸੀਂ ਇਹਦਾ? ਕੋਈ ਬਾਹਰੋਂ ਵੀ ਆਉਂਦਾ ਫੋਨ ਕਰੇਗਾ, ਕਹਿੰਦੇ ਕੀਮਤਾਂ ਬਹੁਤ ਲੱਗ ਜਾਂਦੀਆਂ ਨੇ, ਜਿਵੇਂ ਕਈ ਵਾਰ ਆਉਂਦੇ ਬਾਹਰੋਂ ਵੀ ਲੋਕ ਆਉਂਦੇ ਆ, ਕੀਮਤ ਕਿੰਨੀ ਕੁ ਲੱਗ ਜਾਂਦੀ ਹੈਗੀ?
ਕੀਮਤ ਤਾਂ ਦੇਖੋ, ਪੁਸ਼ਕਰ ਤੇ ਗਏ ਸੀ 2023 ਚ, ਉਦੋਂ 22.5 ਕਰੋੜ ਰੁਪਏ ਆਇਆ ਸੀਗਾ ਆਸਟ੍ਰੇਲੀਆ ਤੋਂ ਆਫਰ, ਇੱਕ ਉੱਥੋਂ ਸ਼ੀਸ਼ੀਲਾ ਕਿੰਨਰ ਪੁਸ਼ਕਰ ਮੇਲੇ ਦੇ ਉਹਨੇ ਲਾਇਆ ਸੀ। ਤੇ 2024 ਦੇ ਵਿੱਚ 23 ਕਰੋੜ ਰੁਪਏ ਲੱਗ ਚੁੱਕਿਆ ਸੀ ਉਸੇ ਇਨਸਾਨ ਵੱਲੋਂ, ਗੁਜਰਾਤ ਦਾ ਬੰਦਾ ਸੀਗਾ ਜੀ, ਆਸਟ੍ਰੇਲੀਆ ਉਹਦਾ ਮੈਸਾਂ ਦਾ ਫਾਰਮ ਆ। 23 ਕਰੋੜ ਰੁਪਏ ਦੋ ਵਾਰੀ ਆਫਰ ਕਰਤੀ ਉਹ ਬੰਦੇ ਨੇ, ਤੇ ਅੱਜ ਵੀ ਫੋਨ ਆਉਂਦਾ ਉਹਦਾ ਕਿ ਕੋਈ ਸੇਲ ਕਰਨ ਦਾ ਤੁਹਾਡਾ ਵਿਚਾਰ ਆ ਤੇ ਸਾਨੂੰ ਦੱਸੋ, ਅਸੀਂ ਲੈ ਜਾਂਗੇ। ਤੇ ਬਾਕੀ ਜਿਹੜੇ ਉਹਨੂੰ ਚਾਹੁੰਦੇ ਬਾਹਰਲੇ ਦੇਸ਼ਾਂ ਤੋਂ ਪੰਜਾਬੀ ਬੈਠੇ ਜਾਂ ਜੋ ਵੀ ਅਦਰ ਕੰਟਰੀ ਦੇ ਆ, ਸਾਰੇ ਫੋਨ ਆਉਂਦੇ ਜੀ ਵੀਡੀਓ ਕਾਲ ਤੇ ਇਹਨੂੰ, ਉਹ ਕਹਿੰਦੇ ਦਿਖਾਓ, ਅਸੀਂ ਦਿਖਾਉਣੇ ਵੀਡੀਓ ਕਾਲ ਤੇ। ਹਾਂਜੀ।
ਬਈ ਕਿੰਨੇ ਕੁ ਮੈਡਲ ਕਿੰਨੇ ਕੁ ਤੱਕ ਜਿੱਤੇ ਹੋ? ਕਾਫੀ ਤੁਸੀਂ ਫੋਟੋਆਂ ਲਾਈਆਂ ਹੋਈਆਂ, ਕਿੱਥੇ ਕਿੱਥੇ ਜਿੱਤ ਕੇ ਆਇਆ ਹੁਣ ਤੱਕ ਅਨਮੋਲ ਜਿਹੜਾ ਉਹਦਾ?
ਇਹ ਜਿੱਤਣ ਦੀ ਗੱਲ ਕਰੀਏ, ਆਪਣੇ ਪੁਸ਼ਕਰ ਦਾ ਮੇਲਾ ਸਾਰਿਆਂ ਨੂੰ ਮਸ਼ਹੂਰ ਆ ਜੀ। ਆਪਣੇ ਉਦੋਂ ਸਾਰੇ ਮੇਲੇ ਥੱਲੇ ਹੁੰਦੇ ਆ, ਉੱਥੋਂ ਦੋ ਵਾਰ ਚੈਂਪੀਅਨ ਰਹਿ ਚੁੱਕਿਆ ਲਗਾਤਾਰ।
ਬੱਚੇ ਵੀ ਕੋਈ ਚੰਗੇ ਪੈਦਾ ਹੋ ਰਹੇ?
ਬੱਚੇ ਦੇ ਬਹੁਤ ਰਾਮਸਰ ਪਿੰਡ ਖੜੀਆਂ ਤਿੰਨ ਝੋਟੀਆਂ। ਪਹਿਲੀ ਝੋਟੀ ਨੇ 21 ਕਿਲੋ 6 ਗ੍ਰਾਮ ਲਾਈਵ ਚਵਾਈ ਦਿੱਤਾ ਹੈ ਫਸਟ ਟਾਈਮ ਦੇ ਵਿੱਚ। ਤੇ ਬਾਕੀ ਨਾਰਮਲ ਜਿਹੜੇ ਕਿਸਾਨ ਭਰਾ ਥੋੜੀ ਘੱਟ ਮਿਹਨਤ ਕਰਦੇ ਆ, ਉਹਨਾਂ 18 ਤੋਂ ਲੈ ਕੇ 21 ਕਿਲੋ ਤੱਕ ਆਰਾਮਦਾਰੀ ਦੇ ਰਹੇ ਨੇ।
ਮਿਹਨਤ ਦੀ ਗੱਲ ਕਰੀਏ, ਤੁਸੀਂ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਬਈ ਤੁਹਾਨੂੰ? ਹੁਣ ਸਾਫ ਸੁਥਰਾ ਬੜਾ ਰੱਖਿਆ ਤੁਸੀਂ, ਐ ਚਮਕਦਾ ਪਿਆ ਹੈ। ਕਿੰਨੀ ਕੁ ਮਿਹਨਤ ਕਿੰਨੀ ਕਰਦੇ ਹੋ, ਦੇਖਭਾਲ ਕਿੰਨੀ ਕਰਨੀ ਪੈਂਦੀ ਹੈ?
ਦੇਖਭਾਲ ਅਸੀਂ ਘਰ ਦੇ ਚਾਰ ਮੈਂਬਰ ਆ ਜੀ। ਚਾਰੇ ਐਸੇ ਤੇ ਆ ਜੀ, ਤੇ ਬਾਕੀ ਹੈਗਾ ਤਿਆਰ ਕਰਿਆ ਨਹੀਂ ਜੀ ਪੂਰਾ ਇਹ, ਕਿਉਂਕਿ ਡਿਸਪਲੇ ਚ ਲਾ ਕੇ ਸ਼ੋਅ ਵਗੈਰਾ ਚਲਾਉਣੇ ਆ, ਉਹ ਸਾਰੇ ਪ੍ਰੋਪਰ ਕਰਕੇ ਨਵਾ ਨਵੂ ਕੇ ਲਾਉਣੇ ਆ। ਜਦੋਂ 3 ਦਿਨ ਹੋ ਗਏ ਨਵਾਏ ਨਹੀਂ ਜੀ। ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਕਿਹੜੇ ਰੋਡ ਖੜਿਆ ਹੈਗਾ ਤੇ ਕੋਈ ਨਵਾਇਆ ਹੋ ਕੇ ਹੈਗਾ ਦਿਸੂਗਾ। ਤੇ ਆਪਾਂ ਘਰ ਦੇ ਬੰਦੇ ਕੰਮ ਕਰਦੇ ਹਾਂ, ਦੋ ਮੇਰਾ ਬ੍ਰਦਰ ਉਹ ਖੜਾ, ਇੱਕ ਮੈਂ, ਉਹ ਮੇਰੇ ਫਾਦਰ ਸਾਹਿਬ ਆ। ਤਿੰਨੇ ਜਣੇ ਮੇਲੇ ਤੇ ਆਉਣੇ ਤੇ ਤਿੰਨੇ ਹੀ ਸਾਂਭਦੇ ਆ ਜੀ। ਘਰੇ ਵੀ ਅਸੀਂ ਆਪ ਸਾਂਭਦੇ ਆ, ਨਾ ਕੋਈ ਬੰਦਾ ਰੱਖਿਆ, ਕੁਛ ਨਹੀਂ, ਅਸੀਂ ਆਪ ਸਾਂਭਦੇ ਹਾਂ।
ਇਹ ਪਰਿਵਾਰਕ ਮੈਂਬਰ ਹੀ ਲੱਗਦਾ ਅਨਮੋਲ, ਕਹਿੰਦੇ ਜੇ ਬਾਪੂ ਤੜਕੇ ਸਭ ਤੋਂ ਪਹਿਲਾਂ ਅਨਮੋਲ ਕੋਲੇ ਜਾਂਦਾ ਕਹਿੰਦੇ।
ਪੈਨੇ ਜੀ ਵਿੱਚ ਇਹਦੇ ਕੋਲੇ ਮੰਜਾ ਢਾ ਕੇ ਪਈਦੇ ਇਹਦੇ ਕੋਲੇ, ਜਾਣ ਦਾ ਸਵਾਲ ਹੀ ਨਹੀਂ, ਕਿਉਂ ਪੈਨੇ ਆਪਾਂ ਵਿੱਚ ਆ ਗਈ, ਇਹਨੂੰ ਤੰਗੀ ਨਾ ਆਵੇ, ਆਪਾਂ ਨੂੰ ਆਉਂਦੀ ਆ ਜਾਂਦੇ। ਤੇ ਬਾਕੀ ਇਹਨੂੰ ਖੁਰਾਕ ਵੀ ਆਪਾਂ ਸਾਨੂੰ ਨਹੀਂ ਮਿਲੀ, ਕਿਹੜੇ ਮੇਰੇ ਫਾਦਰ ਸਾਹਿਬ ਨੇ ਇਹਨੂੰ ਪਾਈ ਹੋਈ ਆ। ਛੋਲੇ ਬਦਾਮ ਇਹਨੂੰ ਪਾਏ ਹੋਏ, ਕਾਜੂ ਵੀ ਪਾਏ ਹੋਏ, ਆਂਡੇ ਵੀ ਚੱਲਦੇ ਰਹੇ ਇਹਦੇ। ਪਰ ਪਾਉਂਦੇ ਪਰ ਲਿਮਟ 'ਚ ਰਹੇ, 100 ਗ੍ਰਾਮ 200 ਗ੍ਰਾਮ ਕਿ ਮਹੀਨਾ ਕੁ ਪਾ ਦੇ ਸਿਆਲਾਂ ਸਿਆਲਾਂ ਵਿੱਚ, ਉਹਦੇ ਹਿਸਾਬ ਨਾਲ ਪਾਈ ਦੇ।
ਖਾਣ ਪੀਣ ਦਾ ਫਿਰ ਧਿਆਨ ਰੱਖਦੇ ਹੋ ਬਈ, ਚੈੱਕਅਪ ਵਗੈਰਾ ਵੀ ਕਰਾਉਂਦੇ ਰਹਿੰਦੇ ਹੋ ਸਾਰਾ?
ਚੈੱਕਅਪ ਦੇ ਕੋਲ ਕਿੱਥੇ ਮੇਲੇ ਜਾਂਦੇ ਜੀ ਆਪਾਂ, ਟੈਸਟ ਕਰਾਏ ਬਿਨਾਂ ਤੁਰਦੇ ਨੀ, ਸਾਰਾ ਟੈਸਟ ਕਰਾ ਕੇ ਆ ਕੇ ਵੀ ਕਰਾਉਣਾ, ਜਾਂਦੇ ਹੋਏ ਵੀ ਕਰਾਉਣਾ ਪੈਂਦਾ, ਕਿਉਂਕਿ ਇਸ ਗਾਹਾਂ ਮੇਲੇ 'ਚ ਐਂਟਰੀ ਨਹੀਂ ਮਿਲਦੀ, ਕਿਉਂਕਿ ਇੱਕ ਪਸ਼ੂ ਨੂੰ ਬਿਮਾਰੀ ਹੋਵੇ, ਗਾਹਾਂ ਅਨੇਕਾਂ ਪਸ਼ੂ ਨੂੰ ਬਿਮਾਰੀਆਂ ਹੋ ਸਕਦੀਆਂ, ਗਾਹਾਂ ਮਹਿੰਗੇ ਭਾਅ ਦੇ ਜਾਨਵਰ ਹੁੰਦੇ, ਸਾਰਾ ਦੇਖਣਾ ਪੈਂਦਾ ਜੀ ਉਸ ਹਿਸਾਬ ਨਾਲ। ਹਾਂਜੀ।
ਤੇ
ਬਾਕੀ ਇਸ ਤਾਂ ਹੁਣ ਇਹਨੂੰ ਸਾਂਭਣ ਵਾਲੇ ਜੀ ਫਾਦਰ ਸਾਹਿਬ ਦਾ ਮੇਰਾ ਤੀਜਾ ਪੁੱਤ ਉਹਨਾਂ ਦਾ ਇਹ, ਅਸੀਂ ਅਗਲੇ ਨੂੰ ਦੇਖਭਾਲ ਕਰ ਰਹੇ ਹਾਂ ਜੀ। ਬਾਕੀ ਪ੍ਰਮਾਤਮਾ ਦੀ ਦੇਣ ਹੁੰਦੀ, ਜੇ ਘਰ ਘਰ ਚੀਜ਼ਾਂ ਨਹੀਂ ਆਉਂਦੀਆਂ, ਇਹ ਪ੍ਰਮਾਤਮਾ ਕੋਈ ਬਾਂਹ ਹੀ ਫੜਦਾ ਹੁੰਦਾ, ਉਹਦਾ ਕਰਕੇ ਚੀਜ਼ਾਂ ਆਉਂਦੀਆਂ।
ਕਿਵੇਂ ਸ਼ੌਂਕ ਕਿਵੇਂ ਪਿਆ ਬਾਈ? ਪਸ਼ੂ ਰੱਖਦੇ ਸੀ ਪਹਿਲਾਂ, ਕਿਵੇਂ ਆਇਆ ਘਰੇ ਤੁਹਾਡੇ, ਕਿੱਥੋਂ ਲਿਆਂਦਾ, ਕਿਵੇਂ ਇਹਨੂੰ ਤਿਆਰ ਕੀਤਾ ਸਾਰਾ?
ਸ਼ੌਂਕ ਤਾਂ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਪੰਜ ਝੋਟੇ ਰੱਖ ਕੇ ਵੇਚੇ ਹੋਏ ਆ ਜੀ।
ਅੱਛਾ ਜੀ।
ਉਦੋਂ ਅਸੀਂ ਪੜ੍ਹਦੇ ਹੁੰਦੇ ਸੀ 10th 11ਵੀਂ 'ਚ, ਸਾਨੂੰ ਵੀ ਇੰਨਾ ਸ਼ੌਂਕ ਹੈ ਨਹੀਂ ਸੀ ਪਹਿਲਾਂ। ਅਸੀਂ ਵੀ ਕਹਿੰਦੇ ਸੀ ਤੂੰ ਤਾਂ ਵੀ ਮੱਥਾ ਮਾਰੀ ਜਾਂਦਾ। ਤੇ ਫਿਰ ਆਪਾਂ ਸਾਰੋ ਲਿਆਂਦਾ ਸੀ ਟੀਕਾ ਜੀ ਇਹ ਸਰ ਯੂਨੀਵਰਸਿਟੀ, ਆਪਣਾ ਇੱਕ ਡਾਕਟਰ ਹੈ ਰੂਪ, ਆਪਣੇ ਫੈਮਿਲੀ ਮੈਂਬਰ ਆ, ਉਹਨਾਂ ਨੇ ਦਿੱਤਾ ਜੀ ਕਿ ਤੁਸੀਂ ਇਹ ਰੱਖੋ। ਕਦੋਂ ਇਹ ਚੈਂਪੀਅਨ ਬਣੇ ਪਹਿਲੀ ਵਾਰੀ, ਉਦੋਂ ਸਾਨੂੰ ਹੌਲੀ ਹੌਲੀ ਸ਼ੌਂਕ ਪਿਆ। ਹੁਣ ਕਿਵੇਂ ਕਿਵੇਂ ਮੇਲਿਆਂ ਜਾਂਦੇ ਹਾਂ, ਸ਼ੌਂਕ ਵਧੀ ਜਾਂਦਾ ਜੀ। ਹੁਣ ਆਪਾਂ ਬਸ ਥੋੜੇ ਟਾਈਮ 'ਚ ਮੈਸਾਂ ਫਾਰਮ ਵੀ ਤਿਆਰ ਕਰ ਰਹੇ ਹਾਂ ਆਪਦਾ, ਜੋ ਕਿ ਇਹਦੇ ਵਿੱਚ ਹੀ ਹੋਣੀ ਫਾਰਮ ਦੇ ਵਿੱਚ, ਅਦਰ ਕੋਈ ਪਸ਼ੂ ਨਹੀਂ ਹੋਊਗਾ।
ਪਰ ਤੁਹਾਡੀ ਪਛਾਣ ਵੀ ਇਹਦੇ ਨਾਲ ਆ, ਝੋਟੇ ਵਾਲੇ ਕਹਿੰਦੇ ਹੋਣਗੇ ਤੁਹਾਨੂੰ ਵੀ ਸਾਰੇ?
ਝੋਟੇ ਵਾਲੇ ਕਹਿੰਦੇ ਆ ਜੀ ਬਹੁਤ ਕੁਛ।
ਅਨਮੋਲ ਝੋਟੇ ਵਾਲੇ ਕਹਿੰਦੇ ਸਾਰੇ ਤੁਹਾਨੂੰ?
ਹਾਂਜੀ ਹਾਂਜੀ। ਬਾਕੀ ਇਹ ਰੱਬਾਂ ਦੀ ਦੇਣ ਹੁੰਦੀ ਆ ਜੀ, ਇਹੀ ਪਛਾਣ ਬਣਾਉਣ ਵਾਲੇ, ਇਹੀ ਕਮਾਉਣ ਵਾਲੇ ਆ। ਵੇਚਣ ਦੀ ਗੱਲ ਹੈ ਜੀ, ਆਪਾਂ ਵੇਚਦੀ ਆ, ਸਾਡੀ ਜਿਹੜੀ ਵੀ ਕਮਾਈ ਹੋਈ ਜਿੱਦਾਂ ਸਾਰੀ ਇਹਦੇ ਨਾਲ ਵੇਚੀ ਜਾਊਗੀ। ਸਾਨੂੰ ਕੋਈ ਨਹੀਂ ਪੁੱਛੇ, ਜੋ ਕਿ ਕਿਸਾਨ ਭਰਾ ਇੰਨੇ ਇੱਥੇ ਆਉਂਦੇ ਆ, ਸਾਨੂੰ ਮੁਬਾਰਕਾਂ ਦਿੰਦੇ ਆ, ਵਿਸ਼ ਕਰਦੇ ਆ, ਉਹ ਇਹਦੇ ਸਿਰ ਤੇ ਆ ਜੀ ਸਾਰਾ।
ਬਹੁਤ ਲੋਕ ਹਜੇ ਵੀ ਬਾਈ ਬਾਹਰ ਜਾਂਦੇ ਆ, ਕਹਿੰਦੇ ਇੱਥੇ ਕੰਮ ਹੈ ਨਹੀਂ। ਲੱਗਦਾ ਵੀ ਜਿੱਥੇ ਆਪਾਂ ਕੰਮ ਕਰੀਏ ਤਾਂ ਇੱਥੇ ਕੰਮ ਬਹੁਤ ਨੇ, ਬੰਦਾ ਤਰੱਕੀ ਕਰ ਸਕਦਾ ਇੱਥੇ।
ਬਾਈ ਦੇਖੋ, ਉਹ ਆਪਣੀ ਆਪਣੀ ਸੋਚ ਆ, ਕਿਵੇਂ ਬੰਦੇ ਦੀ ਸੋਚ ਹੁੰਦੀ, ਪਰ ਸਾਨੂੰ ਐ ਕਿ ਇਹਨਾਂ ਵਿੱਚ ਪੂਰਾ ਪੜਤ। ਅਸੀਂ ਹੁਣ ਪੁਸ਼ਕਰ ਦੇ ਗੰਗਾ ਨਗਰ ਮੇਲੇ ਤੇ ਜਾ ਕੇ ਆਏ ਜੀ, 3 ਦਿਨਾਂ ਵਿੱਚ 3 ਲੱਖ ਰੁਪਏ ਕਮਾ ਕੇ ਲਿਆਂਦਾ। ਐਸੀ ਕੋਈ ਨੌਕਰੀ ਨਹੀਂ ਜਿਹੜੀ 3 ਦਿਨਾਂ ਵਿੱਚ 3 ਲੱਖ ਰੁਪਏ ਦੇ ਛੱਡ ਜੇ। 3 ਲੱਖ ਰੁਪਏ, ਤੁਸੀਂ ਲੱਖ ਰੁਪਏ ਵੀ ਖਰਚਾ ਕੱਢ ਦੋ, 2 ਲੱਖ ਰੁਪਏ ਤਾਂ ਵੀ ਸਾਡੇ ਜੇਬ ਦੇ ਵਿੱਚ। ਕੰਮ ਬਹੁਤ ਹੈ ਜੀ, ਬਸ ਕਰਨ ਵਾਲਾ ਬੰਦਾ ਚਾਹੀਦਾ, ਮਿਹਨਤ ਚਾਹੀਦੀ, ਸਬਰ ਚਾਹੀਦਾ। ਇਹ ਸਾਡਾ 9 ਸਾਲਾਂ ਦਾ ਸਬਰ ਆ। ਸਬਰ ਦਾ ਫਲ ਮਿੱਠਾ ਹੁੰਦਾ। ਪਹਿਲਾਂ ਸਿਆਣੇ ਕਹਿੰਦੇ ਮਿੱਠਾ ਹੁੰਦਾ, ਪਰ ਮਿੱਠਾ ਨਹੀਂ, ਹੁਣ ਬਹੁਤ ਮਿੱਠਾ ਹੁੰਦਾ, ਪਰ ਸਬਰ ਕਰਨਾ ਪੈਂਦਾ। ਹਾਂਜੀ।
ਬਿਲਕੁਲ, ਇਹ ਸੀ ਅਨਮੋਲ ਦੇ ਮਾਲਕ, ਜਿਨ੍ਹਾਂ ਨੇ ਦੱਸਿਆ ਕਿ ਜਿੱਥੇ ਜਾਂਦਾ ਅਨਮੋਲ ਉੱਥੇ ਆਪਣੀ ਪੈੜ ਛੱਡ ਕੇ ਆਉਂਦਾ ਹੈ ਤੇ ਕਰੋੜਾਂ ਰੁਪਏ ਦੀ ਕੀਮਤ ਇਹਦੀ ਲੱਗੀ ਹੈ, ਪਰ ਹਜੇ ਤੱਕ ਪਰਿਵਾਰ ਨੇ ਵੇਚਿਆ ਨਹੀਂ। ਪਰਿਵਾਰ ਕਹਿੰਦਾ ਕਿ ਇਹਨੂੰ ਵੇਚਤਾ ਸੀ, ਆਪਣੀ ਇੱਜ਼ਤ ਵੇਚਤੀ। ਤੇ ਨਾਲ ਹੀ ਇਹ ਵੀ ਕਿਹਾ ਕਿ ਨੌਜਵਾਨਾਂ ਨੂੰ ਆਪਣੇ ਕਿੱਤੇ ਵਾਲਾ ਜਿਹੜਾ ਵਾਪਸ ਆਉਣਾ ਚਾਹੀਦਾ। ਮਨੀਸ਼ ਗਰਗ, PTC news, Talwandi Sabo, Bathinda.